1 ਜੂਨ ਨੂੰ ਹੋਣ ਜਾ ਰਹੀਆਂ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਲਈ ਸਿਆਸੀ ਸਰਗਰਮੀਆਂ ਦਿਨ ਬ ਦਿਨ ਜ਼ੋਰ ਫੜਦੀਆਂ ਜਾ ਰਹੀਆਂ ਨੇ। ਹੁਣ ਅਜਿਹੇ 'ਚ ਜਦੋਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਲਈ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਤਾਂ ਇਸ ਵੇਲੇ ਗੁਰੂ ਨਗਰੀ ਚੁਣਾਵੀ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ ਹੈ। ਤਾਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਖ-ਵੱਖ ਵਰਗ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਲੋਕਾਂ ਦੀ ਨਬਜ਼ ਕੀ ਹੈ, ਲੋਕਾਂ ਦੀ ਰੱਗ ਕੀ ਹੈ, ਲੋਕ ਕਿਹੋ ਜਿਹਾ ਉਮੀਦਵਾਰ ਚੁਣ ਕੇ ਲੋਕ ਸਭਾ 'ਚ ਭੇਜਣਾ ਚਾਹੁੰਦੇ ਨੇ। ਤੋਂ ਗੱਲਬਾਤ ਕਰਨ ਦੇ ਲਈ ਹੁਣ ਅਸੀਂ ਇੱਕ ਬੱਸ ਦੇ ਵਿੱਚ ਸਵਾਰ ਹੋਣ ਜਾ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਵੱਖ-ਵੱਖ ਉਮਰ, ਵੱਖ-ਵੱਖ ਵਰਗ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਾਣ ਸਕੀਏ ਕਿ ਆਖਰ ਉਹ ਕਿਹੋ ਜਿਹਾ ਉਮੀਦਵਾਰ ਚੁਣ ਕੇ ਲੋਕ ਸਭਾ ਵਿੱਚ ਭੇਜਣਾ ਚਾਹੁੰਦੇ ਨੇ, ਕਿਸ ਨੂੰ ਆਪਣਾ ਨੁਮਾਇੰਦਾ ਬਣਾ ਕੇ ਲੋਕਤੰਤਰ ਦੇ ਮੰਦਰ ਯਾਨੀ ਕਿ ਪਾਰਲੀਮੈਂਟ ਵਿੱਚ ਭੇਜਣਾ ਚਾਹੁੰਦੇ ਨੇ। ਕਿਹੋ ਜਿਹਾ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਨੁਮਾਇੰਦਾ ਕਿਹੋ ਜਿਹਾ ਹੋਵੇ, ਕਿਹੜੇ ਕਿਹੜੇ ਮਾਪਦੰਡਾਂ ਤੇ ਖਰਾ ਉਤਰੇ?
ਵੇਖੋ, ਇਹ ਨੁਮਾਇੰਦਾ ਤਾਂ ਉਹ ਚਾਹੀਦਾ ਜਿਹੜਾ ਆਣ ਕੇ ਕੰਮ ਕਰੇ ਤੇ ਕਰਾਵੇ, ਵਿਕਾਸ ਨੂੰ ਕਰੇ, ਉਹ ਨੁਮਾਇੰਦੇ ਚਾਹੀਦੇ। ਇਹ ਥੋੜਾ ਜਾ ਕੇ ਤਾਂ ਮੁੜ ਕੇ ਕੋਈ ਬੋੜਦਾ ਨਹੀਂ, ਪਿੰਡਾਂ 'ਚ ਕੋਈ ਜਾਂਦਾ ਹੀ ਨਹੀਂਗਾ। ਉਹੋ ਜਿਹੇ ਨੁਮਾਇੰਦਿਆਂ ਦੇ।
ਵੋਟਾਂ ਵਾਲੇ ਨਜ਼ਰ ਆਉਂਦੇ ਆ, ਵੋਟਾਂ ਵਾਲੇ ਨਜ਼ਰ ਆਉਂਦੇ ਆ।
ਹਾਂਜੀ, ਵੋਟਾਂ ਵੇਲੇ ਨਜ਼ਰ ਆਉਣਗੇ, ਉਦੋਂ ਪਿੱਛੋਂ ਕੋਈ ਨਹੀਂ ਆਉਂਦਾ।
ਅੱਛਾ, ਮੁਸ਼ਕਲਾਂ ਕੀ ਤੁਹਾਡੀ ਨਜ਼ਰ 'ਚ ਅੰਮ੍ਰਿਤਸਰ ਦੀਆਂ, ਕੀ ਕੀ ਖਾਸ ਮੁੱਦੇ, ਕੀ ਮੁਸ਼ਕਲਾਂ ਕੀ ਹੈ?
ਮੁਸ਼ਕਲਾਂ ਦਾ ਵੇਖ ਲਓ ਤੁਸੀਂ ਕਿੰਨਾ ਗੰਦ ਹੈ ਅੰਮ੍ਰਿਤਸਰ 'ਚ, ਇਹ ਕਿੰਨੇ ਸਾਫ਼ ਕਰਨਾ? ਗੁਰੂ ਦੀ ਨਗਰੀ ਹੈ, ਕਿੱਡੀ ਕਿੱਡੀ ਦੂਰੋਂ ਆਉਂਦੇ, ਬਾਹਰੋਂ ਆਉਂਦੇ ਲੋਕ, ਪਰ ਇੱਥੇ ਕੋਈ ਸਫਾਈ ਨਹੀਂ ਗੀ ਹੈਗੀ।
ਕਹਿਣ ਨੂੰ ਗੁਰੂ ਨਗਰੀ ਹੈ ਪਰ ਸਫਾਈ ਦਾ ਮਾੜਾ ਹਾਲ।
ਬਹੁਤ ਮੰਦਾ ਹਾਲ ਜੀ।
ਚਲੋ, ਬਾਹਰੋਂ ਆਉਂਦੇ ਲੋਕ ਜਿਹੜੇ ਦੇਸ਼ਾਂ ਦੇਸ਼ਾਂ ਤੋਂ ਰੋਜ਼ਾਨਾ ਲੱਖਾਂ ਦੀ ਗਿਣਤੀ ਜਾਂਦੇ ਆ, ਉਹ ਕੀ ਮੈਸੇਜ ਲੈ ਕੇ ਜਾਣਗੇ? ਇੱਥੇ ਜੋ ਹਾਲਾਤ ਵੇਖਦੇ ਆ,
ਉਹਦੇ ਇਹੋ ਆਂਦੇ ਅੰਮ੍ਰਿਤਸਰ ਦੀ ਨਗਰੀ ਹੈ, ਇੱਥੇ ਤੇ ਗੰਦ ਆ।
ਕਦੇ ਉਹ ਲੁੱਟਾਂ ਖੋਹਾਂ ਦਾ ਸ਼ਿਕਾਰ ਹੁੰਦੇ ਆ, ਕਦੇ ਉਹਨਾਂ ਦੀ ਪਰਸ ਖੋਹਣੇ, ਵਾਲੀਆਂ ਖੋਹ ਲਈਆਂ, ਮੋਬਾਈਲ ਖੋਹ ਲਈਏ।
ਇਹ ਤੇ ਨਸ਼ੇ ਨੇ ਬੇੜਾ ਗਰਕ ਕਰਤਾ ਸਾਡੇ ਪੰਜਾਬ ਦਾ ਜੀ। ਕਰਾਉਣ ਕੌਣ ਡਈਆਂ? ਇਹ ਗੌਰਮੈਂਟ ਕਰਾ ਰਹੀ ਹੈ ਖੁਦ, ਇਹਨਾਂ ਦਾ ਵਿਕਣ ਡਿਆ। ਉਹ ਜਿਹੜਾ ਪੀਣ ਵਾਲਾ ਉਹਨੂੰ ਫੜਨਗੇ, ਜਿਹੜਾ ਵੇਚਣ ਵਾਲਿਆਂ ਨੂੰ ਨੀ।
ਵੇਚਣ ਵਾਲੇ ਨੂੰ
ਵੇਚਦੀ ਕਿਹਨਾਂ ਦੀ ਆ? ਲੀਡਰਾਂ ਦੀ ਵਿਕਣ ਡਈ ਜੋ ਇਹ।
ਬਿਲਕੁਲ,
ਹਾਂਜੀ
ਮਤਲਬ ਪੁਲਿਸ ਤੇ ਲੀਡਰ ਰਲੇ ਆ।
ਹਾਂਜੀ, ਬਿਲਕੁਲ ਰਲੇ ਆ। ਲਿਆਓ ਹਾਂ ਪੁਲਿਸ ਚ ਲਿਆਓ, ਅੱਜ ਕਾਬੂ ਕਰ ਦਿੰਨੇ ਆ ਅਸੀਂ। ਇੱਕ ਦਿਨ ਚ ਹੋ ਸਕਦਾ, ਕੀ ਨੀ ਕੰਮ ਹੁੰਦਾ।
ਬਿਲਕੁਲ,
ਅੱਤਵਾਦ ਕਿਵੇਂ ਖਤਮ ਕੀਤਾ ਇਹਨਾਂ? ਨਜਾਇਜ਼ ਮੁੰਡੇ ਮਾਰੇ, ਉਂਝ ਵੀ ਮਾਰੇ ਇਹਨਾਂ ਨੇ, ਉਹ ਕਿਵੇਂ ਕੀਤੇ?
ਪਰ ਜਦੋਂ ਆਪਣੀ ਆਈ ਤੇ ਆ ਜਾਏ ਪੁਲਿਸ ਕੁਝ ਵੀ ਕਰ ਸਕਦੀ।
ਬਿਲਕੁਲ ਕਰ ਸਕਦੇ ਆ। ਇਹ ਅਫਸਰਾਂ 'ਚ ਵੀ ਕਮੀ ਆ।
ਇੱਛਾ ਸ਼ਕਤੀ ਦੀ ਕਮੀ ਹੈ।
ਹਾਂਜੀ।
ਕੀ ਲੱਗਦਾ ਕਿ ਤੁਹਾਡਾ ਜਿਹੜਾ ਰਿਪਰੈਜ਼ੈਂਟੇਟਿਵ ਤੁਸੀਂ ਚੁਣ ਕੇ ਆਪਣਾ ਲੋਕ ਸਭਾ 'ਚ ਭੇਜਣਾ, ਪਾਰਲੀਮੈਂਟ 'ਚ ਭੇਜਣਾ, ਉਹਦੇ ਤੋਂ ਕੀ ਐਕਸਪੈਕਟ ਕਰਦੇ ਹੋ, ਕੀ ਆਸਾਂ ਉਮੀਦਾਂ ਰੱਖਦੇ ਹੋ ਕਿ ਕਿਹੋ ਜਿਹਾ ਹੋਣਾ ਚਾਹੀਦਾ?
ਮੈਂ ਇਹੀ ਐਕਸਪੈਕਟ ਕਰਦੀ ਹਾਂ ਕਿ ਮਤਲਬ ਬੱਚੇ ਨੇ ਜੋ ਆਪਣਾ ਗੋਲ ਸੈੱਟ ਕੀਤਾ ਹੋਵੇ, ਉਹਨੂੰ ਅਚੀਵ ਕਰਨ 'ਚ ਉਹਦੀ ਹੈਲਪ ਕੀਤੀ ਜਾਵੇ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ, ਇੱਥੇ ਉਹਨਾਂ ਦਾ ਕੋਈ ਫਿਊਚਰ ਸੈੱਟ ਹੋ ਜਾਵੇ।
ਜੋਬ ਉੱਪਰ ਓਪਰਚੁਨਿਟੀਜ਼ ਹੋਣੀ ਚਾਹੀਦੀਆਂ।
ਜਿਵੇਂ ਗਵਰਮੈਂਟ ਜੋਬਸ ਵਗੈਰਾ ਮਿਲਦੀਆਂ ਨੇ, ਉਹ ਮਿਲਣੀਆਂ ਚਾਹੀਦੀਆਂ ਨੇ ਉਹਨਾਂ ਨੂੰ, ਅਤੇ ਜਿਹੜੇ ਪਹਿਲਾਂ ਦੇ ਆ ਉਹਨਾਂ ਨੂੰ ਪੱਕੇ ਹੋਣਾ ਚਾਹੀਦਾ ਵਾ, ਸਪੈਸ਼ਲੀ ਜਿਵੇਂ ਟੀਚਿੰਗ ਲਾਈਨ 'ਚ ਜਿਹੜੇ ਟੀਚਰਸ ਜਿਹੜੇ ਆਪਣੀ ਪੂਰੀ ਮਿਹਨਤ ਕਰਨ ਡੇ ਨੇ।
ਵਾਅਦੇ ਕੀਤੇ ਜਾਂਦੇ ਇਲੈਕਸ਼ਨ ਚੋਣਾਂ 'ਚ, ਬੜੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ, ਉਹ ਇੰਝ ਲੱਗਦਾ ਵੀ ਉਹ ਵਾਅਦੇ ਸਿਰਫ ਤੇ ਸਿਰਫ ਲੋਕਾਂ ਨੂੰ ਭਰਮਾਉਣ ਵਾਸਤੇ ਜਾਂ ਮੂਰਖ ਬਣਾਉਣ ਵਾਸਤੇ ਹੁੰਦੇ ਆ।
ਕੁਛ ਹੱਦ ਤੱਕ ਹੁੰਦਾ ਵੀ ਆ ਇੱਦਾਂ, ਇਲੈਕਸ਼ਨ ਟਾਈਮ 'ਤੇ ਆ ਕੇ ਸਾਰੇ ਇੱਦਾਂ ਕਰ ਲੈਂਦੇ ਨੇ ਕਿ ਆਪਾਂ ਇਹ ਕਰਾਂਗੇ, ਉਹ ਕਰਾਂਗੇ, ਜਦੋਂ ਜਿੱਤ ਜਾਂਦੇ ਨੇ ਤਾਂ ਬਾਅਦ 'ਚ ਨਹੀਂ ਕਰਦੇ।
ਤੋਂ ਜ਼ਿਆਦਾ ਜਿਹੜਾ ਨਸ਼ੇ ਨੂੰ ਲੈ ਕੇ ਹਰ ਕੋਈ ਚਿੰਤਾ ਜ਼ਰੂਰ ਪ੍ਰਗਟਾ ਰਿਹਾ, ਕਿਉਂਕਿ ਘਰਾਂ ਦੇ ਘਰ ਤਬਾਹ ਹੋ ਰਹੇ ਨੇ ਨਸ਼ੇ 'ਚ।
ਪਾਰਟੀ ਨੇ ਵੀ ਇਹ ਗੱਲ ਕਹੀ, ਅਸੀਂ ਨਸ਼ੇ 2 ਮਹੀਨਿਆਂ 'ਚ ਬੰਦ ਕਰਕੇ, ਖੁਦ ਇਹਨਾਂ ਦੇ ਵਿਕਣ ਡਏ ਆ। ਆਮ ਪਾਰਟੀ ਦਾ ਨਸ਼ਾ ਵਿਕਣ ਡਿਆ ਹੁਣ। ਇਹ ਭਗਵੰਤ ਮਾਨ ਹੋਣੀ ਕੇਜਰੀਵਾਲ ਨੂੰ ਉਹਨਾਂ ਤੇ ਰੋਣ ਆਉਂਦਾ, ਤੇ ਜਿਹੜੇ ਸਾਡੇ ਬੱਚੇ ਜੇਲ੍ਹਾਂ ਡਿਬਰੂ ਜੇਲ੍ਹ 'ਚ, ਉਦੋਂ ਰੋਣ ਨਹੀਂ ਇਹਨੂੰ ਆਇਆ ਜਦੋਂ NS ਲਾਤੀ ਸਾਡੇ ਬੱਚਿਆਂ ਦੇ, ਉਦੋਂ ਦੁੱਖ ਨਹੀਂ ਇਹਨਾਂ ਨੂੰ।
ਉਦੋਂ ਦੁੱਖ ਨਹੀਂ ਹੁੰਦਾ, ਕੇਜਰੀਵਾਲ ਦਾ ਫਿਕਰ,
ਕੇਜਰੀਵਾਲ ਅੰਦਰ ਗਿਆ ਤਾਂ ਹੁਣ ਇਹਨੂੰ ਦੁੱਖ ਹੋਣ ਡਿਆ, ਉਹਦਾ ਫਿਕਰ ਆ।
ਉਹਦਾ ਫਿਕਰ ਹੈ। ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਜਸਪਾਲ ਸਿੰਘ, ਪਿੰਡ ਸੁਲਤਾਨਵਾਲ। ਹਾਂਜੀ।
ਭਾਜੀ, ਕੀ ਲੱਗਦਾ ਤੁਹਾਡਾ ਲੋਕ ਸਭਾ ਮੈਂਬਰ ਕਿਹੋ ਜਿਹਾ ਹੋਣਾ ਚਾਹੀਦਾ? ਕੀ ਉਮੀਦ ਕਰਦੇ ਹੋ ਆਪਣੇ ਲੋਕ ਸਭਾ ਮੈਂਬਰ ਤੋਂ?
ਚੰਗਾ ਹੋਣਾ ਚਾਹੀਦਾ ਜੀ, ਸਾਰੇ ਕੰਮ ਚੰਗੀ ਤਰ੍ਹਾਂ ਕਰੇ, ਧਾਰਮਿਕ ਬੰਦਾ ਹੋਣਾ ਚਾਹੀਦਾ ਜਿਹੜਾ ਸਿੱਖੀ ਦੇ ਨਾਲ।
ਧਰਮ ਦੇ ਦਾਇਰੇ 'ਚ ਰਹਿ ਕੇ ਰਾਜਨੀਤੀ ਕਰੇ।
ਹਾਂਜੀ ਹਾਂਜੀ ਹਾਂਜੀ। ਅਤੇ ਧਰਮ ਦਾ ਵੀ ਸੋਚੇ ਕੁਝ, ਨਿਰਾ ਆਪਣਾ ਨਾ ਸੋਚੀ ਜਾਵੇ।
ਬਿਲਕੁਲ,
ਇਸ ਕਰਕੇ ਵੀ ਸਾਰਿਆਂ ਦਾ, ਨਿਰਾ ਆਪਣੇ ਬੰਨੇ ਜਾਂ ਆਪਣੀ ਪਾਰਟੀ ਜਾਂ ਆਪਣੇ ਬੰਦਿਆਂ ਦਾ ਨਾ ਸੋਚੇ, ਧਾਰਮਿਕ ਵੀ ਸੋਚੇ ਅਤੇ ਜਿਹੜੇ ਸਾਰੇ ਧਰਮਾਂ ਦਾ ਸੋਚੇ, ਵੀ ਇਹ ਨਹੀਂ ਵੀ ਆਪਣੇ ਧਰਮ ਦਾ ਹੀ ਸੋਚੇ।
ਪੰਥ ਤੇ ਪੰਜਾਬ ਦੋਵਾਂ ਦਾ ਭਲਾ ਸੋਚੇ, ਪੰਥ ਦੀ ਚੜ੍ਹਦੀ ਕਲਾ ਲਈ ਕੰਮ।
ਹਾਂਜੀ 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 ਹਾਂਜੀ।
ਅੱਛਾ, ਵੈਸੇ ਜੇ ਆਪਾਂ ਮੁਸ਼ਕਲਾਂ ਕੀ ਨੇ ਤੁਹਾਡੀ ਨਜ਼ਰ 'ਚ, ਜੇ ਆਪਾਂ ਅੰਮ੍ਰਿਤਸਰ ਦੀ ਗੱਲ ਕਰੀਏ, ਸਰਹੱਦੀ ਜ਼ਿਲ੍ਹਾ ਹੈ, ਬਾਰਡਰ ਤੇ ਬੈਠੇ ਹਾਂ ਆਪਾਂ, ਕੀ ਮੁੱਖ ਮੁਸ਼ਕਲਾਂ ਨੇ ਲੋਕਾਂ ਦੀ ਤੁਹਾਡੇ ਹਿਸਾਬ ਨਾਲ?
ਮੁਸ਼ਕਲਾਂ ਤਾਂ ਫਿਰ ਹੈ ਵੀ ਤਰੱਕੀ ਇੰਨੀ ਨਹੀਂ ਹੈਗੀ ਜਿੰਨੀ ਹੋਣੀ ਚਾਹੀਦੀ ਹੈ। ਜਿੱਦਾਂ ਦੂਜਿਆਂ ਜ਼ਿਲ੍ਹਿਆਂ ਦੀ ਤਰੱਕੀ ਜ਼ਿਆਦਾ ਹੈ, ਸਾਡੀ ਇੰਨੀ ਨਹੀਂ ਤਰੱਕੀ ਹੈਗੀ, ਜਾਂ ਤਾਂ ਬਾਰਡਰ ਦਾ ਕਰਕੇ ਹੈ ਜਾਂ ਇੱਧਰ ਉਹਨਾਂ ਦਾ ਨਹੀਂ ਸਰਕ।
ਮੈਨੂੰ ਬਾਰਡਰ ਦੇ ਕਰਕੇ ਆਪਾਂ ਪਛੜ ਗਏ, ਪਰ ਜੇ ਇੱਥੇ ਕੋਈ ਇੰਡਸਟਰੀ ਚੰਗੀਆਂ ਲੱਗ ਜਾਣ, ਲੋਕਾਂ ਨੂੰ ਬੱਚਿਆਂ ਨੂੰ ਨੌਕਰੀਆਂ ਮਿਲ ਜਾਣ, ਜਿਹੜਾ ਬਾਹਰ ਦਾ ਰੁਝਾਨ ਆ ਉਹ ਘੱਟ ਜੇ ਥੋੜ੍ਹਾ ਜਿਹਾ।
ਹਾਂਜੀ, ਲੱਗੇ, ਪਰ ਮੁਸ਼ਕਿਲ ਇਹਨਾਂ ਲਾਉਣੀਆਂ ਨੇ। ਕੋਈ ਇੱਕ ਬਾਰਡਰ ਆ, ਬਾਰਡਰ ਦਾ ਡਰ ਵੀ ਰਹਿੰਦਾ ਆ, ਇੱਕ ਦਰਿਆਵਾਂ ਦਾ ਇਲਾਕਾ ਆ, ਹੜ੍ਹਾਂ ਦਾ ਡਰ ਵੀ ਰਹਿੰਦਾ।
ਚੋਣਾਂ ਦਾ ਸੀਜ਼ਨ ਹੈ, ਆਪਾਂ ਆਪਣਾ ਮੈਂਬਰ ਪਾਰਲੀਮੈਂਟ ਚੁਣਨ ਜਾ ਰਹੇ ਹਾਂ, ਜ਼ਿਹਨ 'ਚ ਕੀ ਮੁੱਦੇ ਹੈ, ਕੀ ਲੱਗਦਾ ਹੈ ਕਿੰਨਾ ਚੀਜ਼ਾਂ ਨੂੰ ਲੈ ਕੇ ਤੁਸੀਂ ਵੋਟ ਕਰੋਗੇ?
ਫਸਟ ਆਫ ਆਲ ਤੇ ਇੱਦਾਂ ਹੋਣਾ ਚਾਹੀਦਾ ਵਾ ਕਿ ਜਿੱਦਾਂ ਬੈਕਵਰਡ ਏਰੀਆ ਵਾ, ਜਿੱਦਾਂ ਐਜ਼ ਆ ਮੈਂ ਗਰਲ ਆ ਅਤੇ ਸਾਨੂੰ ਦੂਰ ਤੋਂ ਆਉਣ ਲਈ ਮੁਸ਼ਕਿਲ ਹੁੰਦੀ ਆ ਪੜ੍ਹਾਈ ਵਾਸਤੇ, ਉੱਧਰ ਕਾਲਜਸ ਵਗੈਰਾ ਓਪਨ ਹੋਣੇ ਚਾਹੀਦੇ ਆ। ਪਲੱਸ ਜਿਹੜਾ ਕਾਸਟ ਡਿਫਰੈਂਸ ਕੀਤਾ ਜਾਂਦਾ ਵਾ ਕਿ ਜਨਰਲ ਕਾਸਟ ਨੂੰ ਇੰਨੀ ਪਰਸੈਂਟੇਜ ਹੋਏਗੀ ਅਤੇ ਉਹਨਾਂ ਨੂੰ ਗੌਰਮੈਂਟ ਜੋਬ ਮਿਲੇਗੀ, ਉਹ ਵੀ ਘਟਣਾ ਚਾਹੀਦਾ। ਬਾਕੀ ਜਿਹੜਾ ਬੈਕਵਰਡ ਏਰੀਆ ਵਾ, ਉਹਨੂੰ ਮੋਡਰਨ ਥੋੜ੍ਹਾ ਬਣਾਉਣਾ ਚਾਹੀਦਾ, ਇੰਡਸਟਰੀਜ਼ ਖੋਲ੍ਹਣੀਆਂ ਚਾਹੀਦੀਆਂ, ਕੰਪਨੀਜ਼ ਆਪਰੇਟ ਕਰਨੀਆਂ ਚਾਹੀਦੀਆਂ ਕਿ ਹਰ ਕਿਸੇ ਨੂੰ ਰੁਜ਼ਗਾਰ ਮਿਲੇ।
ਜਦੋਂ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਰੋਜ਼ਾਨਾ ਲੱਖਾਂ ਦੀ ਗਿਣਤੀ ਸੰਗਤ ਆਉਂਦੀ ਹੈ, ਟੂਰਿਸਟ ਵੀ ਆਉਂਦਾ ਹੈ, ਸ਼ਰਧਾਲੂ ਵੀ ਆਉਂਦਾ ਹੈ। ਪਰ ਕੀ ਲੱਗਦਾ ਇੱਥੇ ਕੀ ਇਨਫਰਾਸਟ੍ਰਕਚਰ ਡਿਵੈਲਪ ਹੋਣਾ ਚਾਹੀਦਾ ਕਿ ਇਹ ਇੱਕ ਟੂਰਿਸਟ ਪਲੇਸ ਬਣ ਸਕੇ, ਲੋਕ ਜਿਹੜੇ ਬਾਹਰੋਂ ਆਉਂਦੇ ਉਹ ਸਟੇ ਕਰਨ, ਹੋਟਲਸ ਦਾ, ਰੈਸਟੋਰੈਂਟਸ ਦਾ, ਟਰਾਂਸਪੋਰਟ ਦਾ ਬਿਜ਼ਨਸ ਜਿਹੜਾ ਉਹ ਵੱਧ ਸਕਦਾ ਹੈ, ਕੰਮਕਾਰ ਵੱਧ ਸਕਦਾ ਹੈ?
ਫਸਟ ਆਫ ਆਲ ਇਹਨਾਂ ਨੂੰ ਤਾਂ ਹਰ ਇੱਕ ਟਾਈਪ ਦੀ ਮਤਲਬ ਫੈਸਿਲਿਟੀ ਇੱਥੇ ਦੇਣੀ ਚਾਹੀਦੀ ਹੈ ਕਿ ਜਿੱਦਾਂ ਟੂਰਿਸਟ ਆਉਂਦੇ ਆ, ਉਹਨਾਂ ਨੂੰ ਲੈਂਗੁਏਜ ਨਹੀਂ ਸਮਝ ਆਉਂਦੀ ਜਾਂ ਹੋਰ ਵੀ ਕਈ ਰਹਿਣ ਦਾ ਔਖਾ ਹੁੰਦਾ ਵਾ, ਠੀਕ ਆ, ਉਹ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ ਅਤੇ ਉਹਨਾਂ ਦੇ ਬਜਟ ਦੇ ਅਕੋਰਡਿੰਗ ਦੇਣੀਆਂ ਚਾਹੀਦੀਆਂ, ਕਿਉਂਕਿ ਜਿੱਦਾਂ ਬਾਹਰੋਂ ਟੂਰਿਸਟ ਆਉਂਦੇ ਆ ਤਾਂ ਕਈ ਵਾਰ ਹੁੰਦਾ ਵਾ ਕਿ ਉਹਨਾਂ ਨੂੰ ਸਹੀ ਤਰ੍ਹਾਂ ਫੈਸਿਲਿਟੀਜ਼ ਨਹੀਂ ਮਿਲਦੇ, ਇਨਵਾਇਰਮੈਂਟ ਨਹੀਂ ਮਿਲਦਾ, ਕੋਆਪਰੇਟ ਨਹੀਂ ਕਰਦੇ, ਤਾਂ ਇਹ ਚੀਜ਼ਾਂ ਪਹਿਲੇ ਹੋਣੀਆਂ ਚਾਹੀਦੀਆਂ।
ਜਦੋਂ ਭਾਜੀ, ਕੀ ਸੋਚਦੇ ਹੋ ਤੁਹਾਡਾ ਮੈਂਬਰ ਪਾਰਲੀਮੈਂਟ ਕਿਹੋ ਜਿਹਾ ਹੋਣਾ ਚਾਹੀਦਾ, ਕੀ ਉਮੀਦਾਂ ਰੱਖਦੇ ਹੋ, ਕੀ ਉਹਦੀ ਜ਼ਿੰਮੇਵਾਰੀ ਬਣਦੀ ਜਿਹੜੀ ਉਹ ਪੂਰੀ ਕਰੇ?
ਬਸ ਧਰਮ ਦੇ ਨਾਂ 'ਤੇ ਰਾਜ ਨਹੀਂ ਹੋਣੀ ਚਾਹੀਦੀ, ਰਾਜਨੀਤੀ ਨਹੀਂ ਹੋਣੀ ਚਾਹੀਦੀ ਅਤੇ ਦਫ਼ਤਰਾਂ 'ਚ, ਆਫਿਸਾਂ 'ਚ ਜਿੱਦਾਂ ਕਰਪਸ਼ਨ ਖਤਮ ਹੋਣੀ ਚਾਹੀਦੀ ਹੈ ਬਿਲਕੁਲ ਵੀ, ਕਿ ਆਮ ਬੰਦਾ ਜਾਵੇ ਤਾਂ ਉਹਦਾ ਸਿੱਧੇ ਦੇ ਸਿੱਧੇ ਕੰਮ ਹੋਣ, ਕਿ ਉਹਦੇ ਮਨ 'ਚ ਇਹ ਨਹੀਂ ਹੋਣਾ ਚਾਹੀਦਾ ਕਿ ਉਹਦੇ ਪੈਸੇ ਦੇ ਕੇ ਕੰਮ ਹੋਣੇ ਆ। ਹਾਂਜੀ।
ਕਿਹੜੀਆਂ ਜ਼ਿੰਮੇਵਾਰੀਆਂ, ਕਿਹੜੇ ਮੁਸ਼ਕਲਾਂ ਨੇ ਅੰਮ੍ਰਿਤਸਰ ਦੀ ਜਿਹੜੀਆਂ ਮੈਂਬਰ ਪਾਰਲੀਮੈਂਟ ਪੂਰੀ ਕਰੇ?
ਮੁਸ਼ਕਲਾਂ ਜੀ ਤੁਹਾਨੂੰ ਪਤਾ ਹੀ ਹੈ ਜੀ, ਨਸ਼ਾ ਹੈ ਸਭ ਤੋਂ ਵੱਡਾ ਮੁੱਦਾ ਕਿ ਘਰ ਘਰ 'ਚ ਵੜ ਚੁੱਕਾ ਹੈ, ਕਿ ਇਹ ਚੀਜ਼ ਦੂਰ ਹੋਣੀ ਚਾਹੀਦੀ ਹੈ।
ਦੇਖੋ, ਨਸ਼ਾ, ਬੇਰੁਜ਼ਗਾਰੀ ਇਹ ਪੰਜਾਬ ਦੀ ਸਾਰੇ ਦੀ ਸਮੱਸਿਆ ਜਾਂ ਦੇਸ਼ ਦੀ ਸਮੱਸਿਆ ਹੈ। ਕੁਝ ਸਥਾਨਕ ਮੁੱਦੇ, ਲੋਕਲ ਮੁੱਦੇ ਤੁਹਾਡੀ ਨਜ਼ਰ 'ਚ ਕਿਹੜੇ ਨੇ ਜਿਹੜੇ ਅੰਮ੍ਰਿਤਸਰ ਲਈ ਖਾਸ ਤੌਰ ਤੇ ਤੁਸੀਂ ਸੋਚਦੇ ਹੋ?
ਲੋਕਲ ਮੇਨ ਮੁੱਦੇ ਤਾਂ ਜੀ ਇਹੋ ਹੀ ਨੇ ਜੀ, ਨਸ਼ਾ ਜੀ ਮੇਨ ਮੁੱਦਾ, ਨਸ਼ਾ, ਬੇਰੁਜ਼ਗਾਰੀ। ਘਰਾਂ ਘਰਾਂ 'ਚ ਆ, ਗਲੀਆਂ ਗਲੀਆਂ 'ਚ ਆ, ਕਿ ਜਿਹਦੇ ਕੋਲ ਕੰਮ ਨਹੀਂ ਹੈਗਾ, ਕਾਰ ਨਹੀਂ ਹੈਗਾ, ਕੁਛ ਨਹੀਂ, ਉਹ ਗਲੀਆਂ 'ਚ ਲੁੱਟਾਂ ਖੋਹਾਂ ਕਰ ਰਿਹਾ, ਠੀਕ ਹੈ।
ਕੁੜੀਆਂ ਵੇਚਣ ਲੱਗ ਜਾਂਦਾ ਉਹ।
ਹਾਂਜੀ, ਇਹੋ ਜਿਹੇ ਕੰਮ ਸ਼ੁਰੂ ਕਰ ਦਿੰਦੇ ਨੇ। ਜਿਹਦੇ ਕੋਲ ਕੋਈ ਨੌਕਰੀ ਨਹੀਂ ਹੈਗੀ, ਉਹ ਲਿਆ ਕੇ ਸਮਾਨ ਵੇਚਣਾ ਸ਼ੁਰੂ ਕਰ ਦਿੰਦਾ ਜਾਂ ਕੋਈ ਕੰਮ ਵਿੱਚ ਕਰਨਾ ਸ਼ੁਰੂ ਕਰ ਦਿੰਦਾ ਇੱਦਾਂ ਦਾ।
ਲਾਅ ਐਂਡ ਆਰਡਰ ਦੀ ਵੀ ਹਾਲਤ ਥੋੜੀ ਖਰਾਬ ਹੈ ਨਾ।
ਖਰਾਬ ਹੈ ਜੀ, ਜਗ੍ਹਾ ਜਗ੍ਹਾ ਖਰਾਬ ਹੈ।
ਹਾਂਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅਜਨਾਲੇ ਦੀ।
ਅਜਨਾਲਾ।
ਹਾਂਜੀ।
ਵੋਟਾਂ ਆ ਗਈਆਂ, ਕੀ ਲੱਗਦਾ ਤੁਸੀਂ ਜਦੋਂ ਵੋਟ ਪਾਓਗੇ ਤੁਹਾਡੇ ਜ਼ਿਹਨ 'ਚ ਕੀ ਮੁੱਦੇ ਹੋਣਗੇ, ਵੀ ਤੁਸੀਂ ਕੀ ਸੋਚਦੇ ਹੋ ਕਿ ਤੁਹਾਡਾ ਮੈਂਬਰ ਪਾਰਲੀਮੈਂਟ ਕਿਹੋ ਜਿਹਾ ਹੋਣਾ ਚਾਹੀਦਾ, ਕੀ ਕੀ ਜ਼ਿੰਮੇਵਾਰੀਆਂ ਪੂਰੀਆਂ ਕਰੇ?
ਦੇਖੋ, ਇਹ ਤੇ ਹੁਣ ਮਤਲਬ ਸਰਕਾਰ ਨੂੰ ਚਾਹੀਦਾ ਕਿ ਪਹਿਲੇ ਮੇਨ ਮੇਨ ਚੀਜ਼ਾਂ, ਹੋਸਪਿਟਲ ਵਗੈਰਾ, ਇਹ ਥੋੜ੍ਹੇ ਵਧੀਆ ਉਹ ਬਣਾਉਣੇ ਚਾਹੀਦੇ ਹੈ, ਜਿੱਥੇ ਸਾਡੇ ਲੋਕਾਂ ਨੂੰ ਸਹੂਲਤਾਂ ਮਿਲਣ।
ਸਕੂਲ ਤੇ ਹਸਪਤਾਲ ਜਿਹੜੇ ਆ ਉਹ,
ਠੀਕ ਹੈ ਜੀ। ਪ੍ਰਾਈਵੇਟ 'ਚ ਬਹੁਤ ਜ਼ਿਆਦਾ ਸਾਰਿਆਂ ਨੇ ਮਤਲਬ ਅੱਤ ਹੀ ਚੁੱਕੀ ਪਈ ਹੈ, ਹੱਦ ਤੋਂ ਜ਼ਿਆਦਾ ਫੀਸਾਂ ਨੇ ਸਕੂਲਾਂ 'ਚ, ਹੋਸਪਿਟਲ 'ਚ ਇਲਾਜ ਕਰਨ ਨੂੰ। ਲੋਕ ਕਿੰਨੇ ਬੇਰੁਜ਼ਗਾਰ ਵਿਚਾਰੇ ਗਰੀਬ ਬੈਠੇ ਆ, ਜਿਨ੍ਹਾਂ ਦਾ ਹੋ ਨਹੀਂ ਰਿਹਾ। ਇਹ ਸਭ ਤੋਂ ਪਹਿਲੇ ਚਾਹੀਦਾ।
ਮਤਲਬ ਸਰਕਾਰੀ ਹਸਪਤਾਲਾਂ ਦਾ, ਸਰਕਾਰੀ ਸਕੂਲਾਂ ਕਾਲਜਾਂ ਦਾ ਮਿਆਰ ਉੱਚਾ ਚੱਕਣਾ ਚਾਹੀਦਾ,
ਹਾਂ, ਬਿਲਕੁਲ ਚੁੱਕਣਾ ਚਾਹੀਦਾ ਜੀ।
ਲੋਕ ਘੱਟ ਰੇਟ ਤੇ ਚੰਗੀਆਂ ਸਹੂਲਤਾਂ ਮਿਲਣ ਜਿਹੜੀਆਂ।
ਬਿਲਕੁਲ ਮਿਲਣੀਆਂ ਚਾਹੀਦੀਆਂ, ਤਾਂ ਹੀ ਆਮ ਬੰਦਾ ਅੱਗੇ ਵਧੇਗਾ। ਠੀਕ ਹੈ ਜੀ।
ਮਤਲਬ ਇੱਕ ਘਰ 'ਚ ਕੋਈ ਇੱਕ ਬਿਮਾਰੀ ਆ ਜਾਏ ਤੇ ਘਰ ਤਬਾਹ ਹੋ ਜਾਂਦਾ, ਕਿਉਂਕਿ ਮਹਿੰਗਾ ਬਹੁਤ ਇਲਾਜ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਾਲਜ ਤੇ ਬੜੇ ਪ੍ਰਾਈਵੇਟ ਵੀ ਬੜੇ ਮਹਿੰਗੇ।
ਇਹ ਤਾਂ ਜ਼ਰੂਰੀ ਹੈ, ਇਹ ਤਾਂ ਚਾਹੀਦਾ ਕਿ ਆਮ ਬੰਦੇ ਨੂੰ ਇਹ ਸਹੂਲਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਚਾਹੀਦੀਆਂ ਨੇ।
ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਜਦੋਂ ਵੋਟ ਪਾਓਗੇ ਤੇ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਉਹ, ਕੀ ਕੀ ਗੱਲਾਂ ਮੁੱਖ ਨੇ, ਕੀ ਮੁਸ਼ਕਲਾਂ ਮੁੱਖ ਨੇ ਅੰਮ੍ਰਿਤਸਰ ਦੀਆਂ?
ਸਰ, ਇਹੀ ਗੱਲਾਂ ਕਿ ਜਿਸ ਤਰ੍ਹਾਂ ਮਹਿੰਗਾਈ ਬਹੁਤ ਵੱਧ ਗਈ ਆ, ਕਿਸੇ ਚੀਜ਼ ਨੂੰ ਹੱਥ ਨਹੀਂ ਲੱਗਦਾ ਹੈਗਾ। ਅਗਰ ਸਰਕਾਰੀ ਹੋਸਪਿਟਲ 'ਚ ਚੱਲ ਜਾਈਏ ਤਾਂ ਉੱਥੇ ਵੀ ਜਲਦੀ ਜਿਹੜਾ ਕੋਈ ਕੰਮ ਨਹੀਂ ਹੁੰਦਾ ਹੈਗਾ।
ਸੁਣਵਾਈ ਨਹੀਂ ਹੁੰਦੀ।
ਹਾਂਜੀ, ਸੁਣਵਾਈ ਨਹੀਂ ਹੁੰਦੀ ਹੈਗੀ। ਬਹੁਤ ਜ਼ਿਆਦਾ ਟਾਈਮ, ਸਵੇਰੇ ਜਾਈਦਾ, ਸ਼ਾਮ ਤੱਕ ਉੱਥੇ ਹੀ ਲੰਘ ਜਾਂਦੀ ਹੈਗੀ ਹੈ। ਹੋਰ ਸਰਕਾਰ ਨੂੰ ਚਾਹੀਦਾ ਕਿ ਨੌਕਰੀਆਂ ਵਗੈਰਾ ਜਿਹੜੇ ਯੂਥ ਵਾਸਤੇ ਕੱਢਣ, ਕਿਉਂਕਿ ਹੁਣ ਜਿਹੜੇ ਲੋਕ ਬਾਹਰ ਨੂੰ ਜਾਂਦੇ ਪਏ ਆ, ਉਹ ਥੋੜ੍ਹਾ ਘੱਟ ਹੋਵੇ ਕੰਮ ਕਿਉਂ।
ਉਹ ਵੀ ਇੱਕ ਵੱਡਾ ਕਾਰਨ ਹੈ ਕਿ ਉਹਨਾਂ ਨੂੰ ਇੱਥੇ ਕੋਈ ਫਿਊਚਰ ਨਜ਼ਰ ਨਹੀਂ ਆਉਂਦਾ।
ਹਾਂਜੀ, ਇੱਥੇ ਹੀ ਨੌਕਰੀਆਂ ਮਿਲਣ ਤਾਂ ਫਿਰ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਲੋਕ ਬੇਰੁਜ਼ਗਾਰ ਬੈਠੇ ਭੁੱਖੇ ਮਰਦੇ ਪਏ ਆ। ਹਾਂਜੀ।
ਹਰ ਕੋਈ ਆਪੋ ਆਪਣੇ ਵਿਚਾਰ ਜਿਹੜੇ ਉਹ ਦੱਸ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਆਪਣੇ ਐਮਪੀ ਤੋਂ ਕੀ ਉਮੀਦ ਕਰਦੇ ਹੋ, ਤੁਹਾਡਾ ਮੈਂਬਰ ਪਾਰਲੀਮੈਂਟ ਕਿਹੋ ਜਿਹਾ ਹੋਣਾ ਚਾਹੀਦਾ?
ਅਸੀਂ ਤਾਂ ਇਹੋ ਹੀ ਉਮੀਦ ਕਰਦੇ ਹਾਂ ਕਿ ਵਧੀਆ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਕੁੜੀਆਂ ਦੀ ਜ਼ਿਆਦਾ ਸੇਫਟੀ ਹੋਣੀ ਚਾਹੀਦੀ ਹੈ, ਸਾਰੀਆਂ ਮਤਲਬ ਸਹੂਲਤਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ। ਨਾਲ ਦੀ ਨਾਲ ਮਤਲਬ ਸਾਰੇ ਨਾਗਰਿਕਾਂ ਲਈ ਵੀ ਵੱਧ ਤੋਂ ਵੱਧ ਸਹੂਲਤ ਜਿਹੜੀ ਉਹ ਪ੍ਰਦਾਨ ਕਰਨੀ ਚਾਹੀਦੀ ਹੈ।
ਸਿਕਿਉਰਿਟੀ ਤੁਹਾਨੂੰ ਲੱਗਦਾ ਕਿ ਬਹੁਤ ਇੰਪੋਰਟੈਂਟ ਗੱਲ ਹੈ ਨਾ?
ਹਾਂਜੀ, ਸਭ ਤੋਂ ਵੱਧ ਤਾਂ ਗਰਲਸ ਦੀ ਸਿਕਿਉਰਿਟੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅੱਜ ਕੱਲ੍ਹ ਸਾਰੇ ਪਰਸਨ ਜਿਹੜੇ ਕੰਮ ਕਰਦੇ ਆ ਅਤੇ ਰਾਤ ਬਰਾਤ ਜਾਂ ਹਨੇਰੇ ਸਵੇਰੇ ਵੀ, ਸਭ ਤੋਂ ਮੇਨ ਕਿ ਗਰਲਸ ਦੀ ਸਿਕਿਉਰਿਟੀ, ਮਤਲਬ ਗਰਲਸ ਸੇਵ ਕਰਨ ਜਿੱਥੇ ਵੀ ਜਾਣ, ਇਹ ਸਭ ਤੋਂ ਇੰਪੋਰਟੈਂਟ ਆ।
ਹੋਰ ਕੀ ਖਾਸ ਮੁਸ਼ਕਿਲਾਂ ਨੇ ਅੰਮ੍ਰਿਤਸਰ ਦੀ ਤੁਹਾਡੇ ਹਿਸਾਬ?
ਹੋਰ ਤਾਂ ਜੀ ਬਸ ਇੱਕ ਸਭ ਅੱਜ ਕੱਲ੍ਹ ਦੇ ਨੌਜਵਾਨ ਹੈ ਕਿ ਮਤਲਬ ਕਾਫੀ ਇੰਪਲੋਇਜ਼, ਮਤਲਬ ਉਹਨਾਂ ਕੋਲ ਜੋਬ ਨਹੀਂ ਹੈਗੀਆਂ, ਕਾਫੀ ਜਿਹੜੇ ਐਜੂਕੇਟਡ ਪਰਸਨ ਆ ਉਹ ਬੇਰੁਜ਼ਗਾਰ ਨੇ। ਇਹ ਵੀ ਇੱਕ ਸੈਕਿੰਡ ਪੁਆਇੰਟ ਹੈਗਾ ਆ ਕਿ ਮਤਲਬ ਜੋਬਸ ਪ੍ਰੋਵਾਈਡ ਕਰਨੀਆਂ ਚਾਹੀਦੀਆਂ ਵਾ।
ਜਦੋਂ ਜੌਬ ਨਹੀਂ ਮਿਲਦੀ ਫਿਰ ਫਰਸਟ੍ਰੇਟ ਹੋ ਕੇ ਨਸ਼ਿਆਂ 'ਚ ਲੱਗ ਜਾਂਦੇ, ਫਿਰ ਕ੍ਰਾਈਮ ਨਾਲ ਵੱਧ ਜਾਂਦਾ ਹੈ,
ਹਾਂਜੀ, ਸਭ ਤੋਂ ਵੱਧ ਤਾਂ ਇਹੀ ਕਹਿ ਸਕਦੇ ਹਾਂ ਕਿ ਬੋਇਜ਼ ਜਿਹੜੇ ਮਤਲਬ ਜਿਨ੍ਹਾਂ ਨੂੰ ਮਤਲਬ ਨੌਕਰੀਆਂ ਨਹੀਂ ਮਿਲਦੀਆਂ, ਫਿਰ ਉਹਨਾਂ ਕੋਲ ਕੋਈ ਰਸਤਾ ਹੀ ਨਹੀਂ ਮਿਲਦਾ। ਅੱਜ ਕੱਲ੍ਹ ਅੰਮ੍ਰਿਤਸਰ 'ਚ ਜੋਬ ਲੱਭਣਾ ਬਹੁਤ ਜ਼ਿਆਦਾ ਮੁਸ਼ਕਿਲ ਆ, ਸਾਰੇ ਐਕਸਪੀਰੀਅੰਸ ਮੰਗਦੇ ਆ, ਕਿਸੇ ਨੂੰ ਵੀ ਮਤਲਬ ਫਰੈਸ਼ਰ ਦੀ ਨੀਡ ਨਹੀਂ ਹੈਗੀ। ਸਾਰੇ ਕਹਿੰਦੇ ਕਿ ਸਾਡੇ ਕੋਲ ਵੈਲ ਐਜੂਕੇਟਡ ਅਤੇ ਵੈਲ ਐਕਸਪੀਰੀਅੰਸ ਬੱਚੇ ਹੋਣੇ ਚਾਹੀਦੇ।
ਜਾਂ ਬ੍ਰੇਨ ਡਰੇਨ ਹੋ ਰਿਹਾ, ਬਾਹਰ ਜਾ ਰਹੇ ਸਾਰੇ,
ਹਾਂਜੀ, ਇਸੇ ਕਰਕੇ ਸਭ ਤੋਂ ਵੱਧ ਜਿਹੜੇ ਨੌਜਵਾਨ ਬਾਹਰ ਜਾਂਦੇ ਅਤੇ ਜਾਂ ਤਾਂ ਜਿਹਨਾਂ ਕੋਲ ਨਹੀਂ ਜਾਇਆ ਜਾਂਦਾ, ਗਰੀਬਾਂ ਕੋਲ ਪੈਸੇ ਨਹੀਂ ਹੁੰਦੇ, ਉਹ ਫਿਰ ਪੁੱਠੇ ਕੰਮਾਂ ਨੂੰ ਲੱਗਦੇ ਆ। ਅਤੇ ਇੱਕ ਜਿਹੜੀ ਸੇਫਟੀ ਦੀ ਮੈਂ ਗੱਲ ਕੀਤੀ ਆ, ਫਿਰ ਇਸੇ ਕੰਮਾਂ ਨੂੰ ਮਤਲਬ ਜਿਹੜੀ ਆ ਚੋਰੀ ਵੀ ਹੁੰਦੀ ਆ ਕਿ ਉਹਨਾਂ ਕੋਲ ਕੰਮ ਨਹੀਂ ਹੈਗਾ ਫਿਰ।
ਕ੍ਰਾਈਮ ਕਰਦੇ, ਫਿਰ ਲੁੱਟਾਂ ਖੋਹਾਂ, ਵਾਲੀਆਂ ਖੋਹ ਲਈਆਂ, ਪਰਸ ਖੋਹ ਲਏ, ਮੋਬਾਈਲ ਖੋਹ ਲਏ।
ਹਾਂਜੀ। ਹਾਂਜੀ। ਹਾਂਜੀ, ਇਹ ਫਿਰ ਕ੍ਰਾਈਮ ਜਿਹੜਾ ਆ ਇਨਕਰੀਜ਼ ਹੁੰਦਾ ਆ।
ਅੰਨ ਪੰਜਾਬ ਭੰਡਾਰ 'ਚ ਸਭ ਤੋਂ ਵੱਧ ਹਿੱਸਾ ਜਿਹੜਾ ਆਪਣਾ ਪੰਜਾਬ ਦਾ ਕਿਸਾਨ ਪਾਉਂਦਾ ਹੈ। ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ, ਚਾਹੇ ਦੇਸ਼ ਦੀ ਰਾਖੀ ਦੀ ਗੱਲ ਕਰੀਏ, ਸਭ ਤੋਂ ਵੱਧ ਕੁਰਬਾਨੀਆਂ ਵੀ ਪੰਜਾਬੀਆਂ ਦੀਆਂ, ਪਰ ਫਿਰ ਵੀ ਸਰਕਾਰਾਂ ਸਾਰ ਨਹੀਂ ਲੈ ਰਹੀਆਂ।
ਬੇਇਨਸਾਫੀ ਹੋਣ ਡਈ ਆ, ਧੱਕਾ ਹੋਣਾ, ਸਰਕਾਰ ਧੱਕਾ ਕਰ ਰਹੀ ਆ ਕਿਸਾਨਾਂ ਨਾਲ।
ਕੀ ਹੋਣਾ ਚਾਹੀਦਾ ਫਿਰ? ਤੁਹਾਡਾ ਮੈਂਬਰ ਪਾਰਲੀਮੈਂਟ ਕਿਹੋ ਜਿਹਾ ਹੋਣਾ ਚਾਹੀਦਾ?
ਕੋਈ ਜਿਹੜਾ ਕੰਮ ਕਰੇ ਦੇਸ਼ ਦਾ, ਕੋਈ ਸਹੂਲਤ ਦੇਵੇ, ਜਿਹੜਾ ਕੋਈ ਸਹੂਲਤ ਦੇਵੇ ਜਨਤਾ ਨੂੰ, ਉਹ ਹੋਣਾ ਚਾਹੀਦਾ।
ਚਿੱਟਾ ਬਹੁਤ ਵੱਧ ਗਿਆ ਆਪਣੇ ਇੱਧਰ, ਨਸ਼ਾ ਹੱਦਾਂ ਟੱਪ ਗਈਆਂ ਆ। ਇਹ ਮਾਵਾਂ ਦੇ ਪੁੱਤ ਮਰਨ ਡਏ ਆ, ਠੀਕ ਆ। ਜੇ ਕੋਈ ਸਾਡਾ ਕੋਈ ਇਹ ਬਾਰੇ ਸੁਧਾਰਨ ਲੱਗਾ ਸੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨੂੰ ਡਿਬਰੂਗੜ੍ਹ ਸੁੱਟਤਾ ਹੈ ਕਿ ਨਹੀਂ?
ਉਹਨੂੰ ਅੰਦਰ ਕਰ,
ਇਹ ਮਾੜੀਆਂ ਗੱਲਾਂ ਇਹ ਸਰਕਾਰਾਂ ਦੇ ਕੰਮ ਹੈ, ਕਿਸੇ ਦਾ ਹੋਰ ਦਾ ਕੰਮ ਨਹੀਂ। ਤੇ ਅਸੀਂ ਚਾਹੁੰਦੇ ਆ ਕਿ ਸਾਡਾ ਜਿਹੜਾ ਐਮਪੀ ਆ ਨਾ, ਉਹ ਇਹੋ ਜਿਹਾ ਹੋਵੇ, ਭਾਵੇਂ ਉਹ ਐਮਪੀ ਹੋਵੇ ਤੇ ਭਾਵੇਂ ਕੋਈ ਆਮ ਬੰਦਾ ਹੋਵੇ, ਨਸ਼ਾ ਮੁੱਕਣਾ ਚਾਹੀਦਾ ਪੰਜਾਬ 'ਚ, ਖਤਮ ਕਰੇ ਬਸ।
ਪੂਰੀ ਸਖਤੀ ਨਾਲ ਖਤਮ ਕਰੇ।
ਇਹੋ ਚੀਜ਼ਾਂ ਸਾਨੂੰ
ਸਿਰਫ ਵੋਟਾਂ 'ਚ ਵਾਅਦਾ ਨਾ ਹੋਵੇ, ਕਿਸੇ ਨੇ ਗੁਟਕਾ ਸਾਹਿਬ ਚੱਕ ਕੇ ਸਹੁੰ ਚੱਕਤੀ, ਕਿਸੇ ਨੇ ਗਰੰਟੀ ਦੇਤੀ, ਕੰਮ ਕੁਝ ਨਹੀਂ ਹੋਇਆ।
ਗੁਟਕਾ ਸਾਹਿਬ ਨੂੰ ਤੇ ਇਹਨਾਂ ਨੇ ਖੇਡ ਬਣਾਈ ਆ, ਗੁਟਕਾ ਸਾਹਿਬ ਨੂੰ ਤੇ ਖੇਡ, ਗੁਰੂ ਸਾਹਿਬ ਨੂੰ ਨਹੀਂ ਛੱਡਿਆ ਇਹਨਾਂ ਨੇ। ਤੇ ਆਪਾਂ ਇਹ ਚੀਜ਼ ਚਾਹੁੰਦੇ ਆ ਕਿ ਨਸ਼ਾ ਖਤਮ ਹੋਇਆ ਜਾਵੇ ਤੇ ਐਮਪੀ ਸਾਡਾ ਸਾਨੂੰ ਵਧੀਆ ਚਾਹੀਦਾ ਆ, ਸਾਨੂੰ ਕੋਈ ਨਾ ਸਰਕਾਰ ਨਾ ਜਾਂ ਸਾਨੂੰ ਕਹਿਣਾ।
ਅੱਛਾ, ਹੋਰ ਕੀ ਮੁਸ਼ਕਲਾਂ ਨੇ ਅੰਮ੍ਰਿਤਸਰ 'ਚ?
ਉਹ ਹੋਰ ਤੁਹਾਡੇ ਸਾਹਮਣੇ ਹੀ ਆ, ਵੇਖ ਲਓ। ਆ ਆਪਣਾ ਕਹਿ ਦਿੰਦੇ ਆ ਵੀ ਆਪਾਂ ਰੋਡ ਬਣਾਤੇ ਜੀ, ਬਸ ਰੋਡ ਬਣਾਉਣ ਦਾ ਮਤਲਬ ਕੀ ਆ? ਹੁਣ ਰੋਡ ਵੇਖ ਲਓ, ਆ ਬਣਿਆ ਆ ਰੋਡ, ਇਹ ਤੇ ਲਾਈਟ ਕੋਈ ਨਹੀਂ ਆ, ਕਿੰਨੇ ਐਕਸੀਡੈਂਟ ਹੁੰਦੇ ਆ। ਆ ਮੈਂ ਇਸੇ ਰੋਡ ਦਾ ਰਹਿਣ ਵਾਲਾ, ਪਰ ਮੈਨੂੰ ਦੱਸਿਆ ਜਾਵੇ ਵੀ ਕਿੰਨੇ ਕੁ ਐਕਸੀਡੈਂਟ, ਕਿੰਨੀਆਂ ਕੁ ਇੱਥੇ ਸਹੂਲਤਾਂ ਆ, ਕਿੰਨੀਆਂ ਕੁ ਸਹੂਲਤਾਂ, ਕੀ ਸਹੂਲਤ ਹੈਗੀ ਆ? ਜੇ ਕਿਤੇ ਸਰਕਾਰੀ ਹਸਪੀਟਲ 'ਚ ਅੱਜ ਸਰਕਾਰੀ ਛੁੱਟੀ ਆ, ਕਾਹਦੀ? ਮਜ਼ਦੂਰ ਡੇ ਆ, ਉਹਦੀ ਛੁੱਟੀ ਆ। ਮਜ਼ਦੂਰ ਸਾਰੇ ਦਿਹਾੜੀ ਕਰਨ ਡੇ, ਛੁੱਟੀਆਂ ਕਿਹਨੂੰ? ਸਰਕਾਰੀ ਅਫਸਰ। ਸਰਕਾਰੀ ਹਸਪੀਟਲਾਂ 'ਚ ਛੁੱਟੀਆਂ, ਭਾਵੇਂ ਮਰੀਜ਼ ਮਰ ਜੇ। ਕਾਹਦੀਆਂ ਸਹੂਲਤਾਂ ਆ? ਸਹੂਲਤਾਂ ਉਹ ਹੋਣੀਆਂ ਚਾਹੀਦੀਆਂ ਆ, ਐਮਪੀ ਉਹ ਹੋਣਾ ਚਾਹੀਦਾ, ਸਰਕਾਰ ਉਹ ਹੋਣੀ ਚਾਹੀਦੀ ਜਿਹੜਾ ਸਾਡੇ ਮਾੜੇ ਲੋਕਾਂ ਨੂੰ ਸਮਝਿਆ ਜਾਵੇ, ਨਾ ਕਿ ਤਗੜੇ ਨੂੰ ਚੁੱਕਿਆ ਜਾਵੇ ਤੇ ਮਾੜੇ ਨੂੰ ਸਗੋਂ ਥੱਲੇ ਸੁੱਟਿਆ,
ਹਸਪਤਾਲਾਂ, ਸਰਕਾਰੀ ਸਕੂਲਾਂ, ਕਾਲਜਾਂ ਦਾ ਲੈਵਲ ਉੱਤੇ ਚੱਕਣ,
ਉੱਤੇ ਚੱਕਿਆ ਜਾਵੇ, ਪੜ੍ਹਾਈ ਨੂੰ ਮੁੱਢ ਰੱਖਿਆ ਜਾਵੇ, ਆਪਣਾ ਗੁਰੂ ਸਾਹਿਬ ਦੇ ਨਾਲ ਜੁੜਿਆ ਜਾਵੇ, ਗੁਰੂ ਘਰ ਦੇ ਨਾਲ ਜੁੜਿਆ ਜਾਵੇ, ਨਸ਼ੇ ਛੱਡੇ ਜਾਣ। ਤੇ ਸਾਨੂੰ ਜਿਹੜੀ ਚੀਜ਼ ਦੀ ਸਾਨੂੰ ਮੁਸ਼ਕਲ ਆ, ਆਮ ਆਮ ਬੰਦੇ ਨੂੰ ਜਿਹੜੀ ਮੁਸ਼ਕਲ ਆ, ਹਾਂ, ਉਹ ਹੱਲ ਕੀਤਾ।
ਨੌਕਰੀਆਂ
ਹੁਣ ਮੈਂ BA ਕੀਤੀ, BCA, MCA ਕੀਤੀ ਆ, ਤਾਂ ਵੀ ਮੈਂ ਬੱਸਾਂ ਦੇ ਠੇਕੇ ਲੈਣ ਡਿਆ, ਮੈਂ ਤਾਂ ਵੀ ਇਹੋ ਇਹੋ ਲਾਈਨ 'ਚ ਤੁਰਿਆ ਫਿਰਨ।
ਨੌਕਰੀ ਹੈ ਨਹੀਂ ਗੀ,
ਨੌਕਰੀ ਹੈ ਨਹੀਂ, ਕੀ ਕਰੀਏ, ਕਿੱਥੋਂ ਲਿਆਈਏ ਪੈਸਾ? ਅਸੀਂ ਜੱਟ ਜ਼ਿਮੀਂਦਾਰ ਬੰਦੇ ਆ, ਠੀਕ ਆ। ਕਿੰਨਾ ਮੈਨੂੰ ਪਤਾ ਲੱਗੇ ਵੀ ਸਾਡੇ ਵਾਸਤੇ ਕੀ ਕੀਤਾ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰੇ, ਅਸੀਂ ਵੋਟ ਵੀ ਪਾਵਾਂਗੇ, ਅਸੀਂ ਸਭ ਕੁਝ ਕਰਾਂਗੇ, ਅਸੀਂ ਨਾਲ ਵੀ ਖਲੋਵਾਂਗੇ। ਜਦੋਂ ਬੰਦੇ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਉਣਾ ਨਹੀਂ, ਹਨਾ, ਉਹਦੇ ਵਰਗਾ ਰਾਜ ਆਵੇ ਤੇ ਅਸੀਂ ਐਮਪੀ, ਹਾਂ, ਐਮਪੀ ਦੀ ਗੱਲ ਕਰਦੇ, ਐਮਪੀ ਸਾਡੇ ਵਾਸਤੇ ਹੈ ਨਹੀਂ ਕੋਈ।
ਇਤਿਹਾਸ 'ਚ ਰਹਿ ਗਿਆ, ਕਿਤਾਬਾਂ 'ਚ ਰਹਿ ਗਿਆ।
ਐਮਪੀ ਸਾਡੇ ਵਾਸਤੇ ਖਤਮ ਨੇ ਇੱਕ ਹਿਸਾਬ ਦੇ, ਖਤਮ ਤਾਂ ਨੇ ਜੇ ਸਾਡਾ ਕੋਈ ਫਾਇਦਾ ਸੋਚਿਆ ਜਾਵੇ, ਹਨਾ।
ਸਾਰੀ ਜਾਣੀ ਸਾਡੀ। ਅਲੱਗ-ਅਲੱਗ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਹਰ ਵਰਗ, ਹਰ ਉਮਰ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ, ਜਾਣਨ ਦੀ ਕੋਸ਼ਿਸ਼ ਕਰ ਰਹੇ ਕਿ ਕੀ ਉਮੀਦ ਰੱਖਦੇ ਹੋ ਆਪਣੇ ਮੈਂਬਰ ਪਾਰਲੀਮੈਂਟ ਤੋਂ?
ਮੈਂ ਪਾਰਲੀਮੈਂਟ ਮੈਂਬਰ ਤੋਂ ਕੋਈ ਉਮੀਦ ਨਹੀਂ, ਇੱਥੇ ਕਈ ਸਾਲਾਂ ਦੀ ਨਹੀਂ ਕੋਈ ਉਮੀਦ, ਅੱਜ ਕੀ ਉਮੀਦ ਹੋਊ? ਨੋ।
ਸਿਰਫ ਵਾਅਦੇ, ਗੱਲਾਂ,
ਵਾਅਦੇ ਗੱਲਾਂ ਬਸ, ਜਿੰਨੀਆਂ ਮਰਜ਼ੀ ਸੁਣ ਲਓ।
ਜਿਹੜਾ ਕਲਾਕਾਰ ਜ਼ਿਆਦਾ ਕਰ ਗਿਆ ਵੋਟਾਂ ਲੈ ਗਿਆ,
ਵੋਟਾਂ ਲੈ ਗਿਆ,
ਅਸਾਂ ਤਾਂ ਕੋਈ ਨਹੀਂ।
ਕੋਈ ਨਹੀਂ।
ਤਾਂ ਬਿਲਕੁਲ ਅੰਮ੍ਰਿਤਸਰ ਅਜਨਾਲਾ ਰੋਡ ਤੇ ਬੱਸ 'ਚ ਬੈਠੀਆਂ ਵੱਖ-ਵੱਖ ਸਵਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਨਸ਼ਾ, ਬੇਰੁਜ਼ਗਾਰੀ, ਲਾਅ ਐਂਡ ਆਰਡਰ ਨੂੰ ਲੈ ਕੇ ਹਰ ਕੋਈ ਚਿੰਤਾ ਦਾ ਪ੍ਰਗਟਾਵਾ ਕਰ ਰਿਹਾ ਹੈ। ਆਪਣੇ ਮੈਂਬਰ ਪਾਰਲੀਮੈਂਟ ਤੋਂ ਇਹ ਉਮੀਦ ਕਰਦੇ ਹੈ ਕਿ ਇੱਥੇ ਰੋਜ਼ਗਾਰ ਦੇ ਮੌਕੇ ਵੱਧ ਤੋਂ ਵੱਧ ਪੈਦਾ ਕੀਤੇ ਜਾਣ, ਸਿਹਤ ਸਹੂਲਤਾਂ ਅਤੇ ਸਰਕਾਰੀ ਸਕੂਲਾਂ, ਕਾਲਜਾਂ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੱਕਿਆ ਜਾਵੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਆਵਾਜ਼ ਲੋਕ ਸਭਾ ਵਿੱਚ ਬੁਲੰਦ ਕੀਤੀ ਜਾਵੇ। ਅੰਮ੍ਰਿਤਸਰ ਦਾ ਮੈਂਬਰ ਪਾਰਲੀਮੈਂਟ ਇਹੋ ਜਿਹਾ ਹੋਣਾ ਚਾਹੀਦਾ। ਤਾਂ ਸਾਡੀ ਇਹ ਕੋਸ਼ਿਸ਼ ਲਗਾਤਾਰ ਜਾਰੀ ਰਹੂ। 1 ਜੂਨ ਤੱਕ ਅਸੀਂ ਲਗਾਤਾਰ ਇਸੇ ਤਰ੍ਹਾਂ ਵੱਖ-ਵੱਖ ਵਰਗ, ਵੱਖ-ਵੱਖ ਉਮਰ ਦੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਵਿਚਾਰ ਜਿਹੜੇ ਹੈ, ਉਹਨਾਂ ਦੇ ਮਨਾਂ ਵਿੱਚ ਕੀ ਹੈ, ਉਹਨਾਂ ਦੀ ਰਗ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਦੇ ਰਵਾਂਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Ajnala.